ਪੁਰਦਾਬਾ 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 ਜਨ ਸਰਕਾਰ ਜਨਾ ਸਰ ਇਹ ਦੱਸਣਾ ਹੈ ਕਿ ਇਹ ਚਲਾਇਆ ਗਿਆ ਕੀ ਡਿਮਾਂਡਸ ਕੀ ਨੇ ਡਿਮਾਂਡਸ ਦੇਖੋ ਪੰਜਾਬ ਸਰਕਾਰ ਜਿਹੜੀ ਨਗਰ ਨਿਗਮ ਪਟਿਆਲਾ ਜਿਹੜੀਆਂ ਤੁਸੀਂ ਮੂਡਲੀ ਸਹੂਲਤਾਂ ਦੇਣ ਤੋਂ ਵੀ ਜਿਹੜੀ ਪਿੱਛੇ ਪਿੱਛੇ ਨੱਟਦੀ ਆ ਰਹੀ ਹੈ ਦੇਖ ਲੋ ਤੁਸੀਂ ਦੇਖ ਲੋ ਸਟਰੀਟ ਲਾਈਟਾਂ ਪਿਛਲੇ 1 ਸਾਲ ਤੋਂ ਬੰਦ ਨੇ ਬਿਲਕੁਲ ਕੂਪ ਨੇਰਾ ਜਿਹਦੇ ਕਰਕੇ ਚੈਨ ਸਨੈਚਿੰਗ ਹੁੰਦੀਆਂ ਨੇ ਜਿੱਤੇ ਕਰਕੇ ਚੋਰੀਆਂ ਹੁੰਦੀਆਂ ਨੇ ਤੁਸੀਂ ਗੰਦਾ ਪਾਣੀ ਆ ਰਿਹਾ ਜਿਹਦੇ ਕਰਕੇ ਹਲਕਾ ਪਟਿਆਲਾ ਦਿਹਾਤੀ ਦੇ ਵਿੱਚ ਜਿਹੜੇ ਮੰਤਰੀ ਹੋਣ ਦੇ ਬਾਵਜੂਦ ਉਹਨਾਂ ਦੇ ਹਲਕੇ ਵਿੱਚ ਜਿਹੜੀਆਂ ਦੋ ਡੈਰੀ ਕਰਕੇ ਮੁੱਕਾ ਹੋਈਆਂ ਸੀਵਰੇਜ ਬਲੌਕ ਪਈਆਂ ਰੋਡ ਗਲੀਆਂ ਬਲੌਕ ਪਈਆਂ ਨੇ ਮੀ ਦਾ ਬਰਸਾਤੀ ਦਾ ਮੌਸਮ ਹੈ ਹੁਣ ਫੇਰ ਬਰਸਾਤ ਅਗਲੇ ਹਫਤੇ ਸੁਣਿਆ ਵੀ ਅਸੀਂ ਆਉਣ ਵਾਲੀ ਹੈ ਪਿਛਲੇ ਪਿਛਲੇ ਸਾਲ ਚ ਵੀ ਤੁਸੀਂ ਦੇਖਿਆ ਬਰਸਾਤਾਂ ਕਰਕੇ ਕਿੰਨੀਆਂ ਕਿੰਨਾ ਆਪਣਾ ਪਟਿਆਲੇ ਸ਼ਹਿਰ ਦਾ ਪੂਰਾ ਹਾਲ ਹੋਇਆ ਅਰਬਨ ਸਟਰੀਟ ਵਰਗੇ ਦੀ ਦਾ ਕਿ ਆਏ ਸੁੱਤੀ ਵੀ ਸਰਕਾਰ ਨੂੰ ਕੁੰਭ ਕਰਨੀ ਦੀ ਨੀਂਦ ਜਿਹੜੀ ਸੁੱਤੀ ਵੀ ਉਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਥਿਆ ਆਏ ਆ ਜਾਂ ਤੇ ਇੰਨਾ ਪਟਿਆਲੇ ਦੇ ਲੋਕਾਂ ਦੀਆਂ ਇਹ ਮੰਗਾਂ ਪੂਰੀਆਂ ਕਰਨ ਨਹੀਂ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਜੇ ਸੀ ਦੇ ਸਾਡੀਆਂ ਮੰਗਾਂ ਨਾਮ ਨਹੀਂ ਅਸੀਂ ਕਾਰਪੋਰੇਸ਼ਨ ਨੂੰ ਤਾਲਾ ਵੀ ਲਾਵਾਂਗੇ ਪਰ ਜਦੋਂ ਅਸੀਂ ਮੰਤਰੀ ਜੀ ਨਾਲ ਗੱਲ ਕਰਦੇ ਆ ਮੰਤਰੀ ਕਹਿੰਦੇ ਸਾਰੀਆਂ ਸਹੂਲਤਾਂ ਉਹ ਦਿੱਤੀਆਂ ਪਈਆਂ ਨੇ ਇਸ ਤਾਂ ਮੰਤਰੀ ਜੀ ਨੂੰ ਪੁੱਛੀ ਲੋ ਵੀ ਜਿਹੜੇ ਦੇਲੀ ਅਖਬਾਰ ਚ ਦੋ ਦੋ ਕਿ ਅਸੀਂ ਕਦੀ ਜਿਹੜਾ ਏਰੀਆ ਫੜ ਲਓ ਉਸ ਏਰੀਆ ਚ ਸੀਵਰੇਜ ਦਾ ਬਲਾਕੇਜ ਕਰਕੇ ਗੰਦਾ ਪਾਣੀ ਜੇ ਮੰਤਰੀ ਸਾਹਿਬ ਜੀ ਕਹਿੰਦੇ ਸਾਰਾ ਕੁਝ ਠੀਕ ਹੁੰਦਾ ਤੇ ਮੰਤਰੀ ਸਾਹਿਬ ਨੂੰ ਪੁੱਛੇ ਵੀ ਉਹਨੂੰ ਤੁਹਾਡੇ ਡਾਇਰੀ ਕਰਕੇ ਮੋਤਾ ਕਿ ਹੋ ਗਿਆ ਤੁਸੀਂ ਹੈਲਥ ਮਨਿਸਟਰ ਹੋ ਪੰਜਾਬ ਦੇ ਤੁਹਾਡੇ ਸ਼ਹਿਰ ਚ ਰਜਿੰਦਰਾ ਹਸਪੀਟਲ ਵਰਗੇ ਸ਼ਹਿਰ ਚ ਟਾਰਚ ਨਾਲ ઓਪਰੇਟ ਕਰਨਾ ਕਿਉਂ ਪੈ ਗਿਆ ਤੁਸੀਂ ਸਾਰਿਆਂ ਅਸੀਂ ਨੂੰ ਜਿਹੜੇ ਤੁਸੀਂ ਦੇਖ ਰਿਓ ਜਿਹੜੇ ਝੂਠ ਦੇ ਨਾਲ ਬਦਲਾ ਦੀਆਂ ਗੱਲਾਂ ਕਰਨ ਵਾਸਤੇ ਅੱਜ ਆਏ ਸੀਗੇ ਸਾਰਾ ਕੁਝ ਝੂਠ ਹੈ ਤੁਸੀਂ ਅਸੀਂ ਨਹੀਂ ਪੁੱਛਦੇ ਇਹ ਲੋਕ ਮੂੜਲੀਆਂ ਜਿਹੜੀ ਸਹੂਲਤਾਂ ਦੇ ਵਿੱਚ ਫੇਲ ਹੋਈ ਆਮ ਮਹਾਰੀ ਉੱਠ ਕੇ ਲੋਕ ਇੱਥੋਂ ਆਏ ਨੇ ਤੇ ਇਸ ਕਰਕੇ ਅਸੀਂ ਅੱਜ ਕੁੰਭ ਕਣੀ ਨੀਂਦ ਜਗਾਉਣ ਵਾਸਤੇ ਕਾਰਪੋਰੇਸ਼ਨ ਉੱਤੇ ਆਏ ਹਾਂ ਕਿਉਂਕਿ ਇਹ ਤਾਂ ਤਕੜੀ ਹੋਵੇ ਦਾ ਸਰਕਾਰ ਕੰਮ ਕਰਦੀ ਹੈ ਤੁਸੀਂ ਤਾਂ ਆਪਣਾ ਕੰਮ ਕਰ ਰਹੇ ਹੋ ਭਾਜਪੀ ਤੇ ਅਖਾਲੀਦਾਰ ਲੱਗਦਾ ਹੈ ਕਿ ਓਪੋਜੀਸ਼ਨ ਚ ਹੈ ਜਾਂ ਨਹੀਂ ਹੈ ਨਿਕੋ ਇਹ ਇਹਦੀ ਗੱਲਾਂ ਬਾਰੇ ਉਹ ਹੀ ਦੱਸਣਗੇ ਅਸੀਂ ਆਪਣਾ ਕੰਮ ਹੈ ਸਾਡਾ ਫਰਜ਼ ਹੈ ਅਸੀਂ ਲੋਕਾਂ ਲਈ ਪਹਿਲਾਂ ਵੀ ਕੰਮ ਕਰਦਿਆਂ ਆਂ ਤੇ ਜਿੱਥੇ ਤੱਕ ਸਾਨੂੰ ਲੋੜ ਪਏਗੀ ਲੋਕੀ ਸਾਨੂੰ ਅਸੀਂ ਲੋਕਾਂ ਦੇ ਨਾਲ ਬਿਲਕੁਲ ਖੜੇ ਹਾਂ ਬਿਲਕੁਲ ਜੀ ਮੇਰੇ ਕੋਲ ਬਿਲਕੁਲ ਫੋਨ WhatsApp ਕਾਲਸ WhatsApp ਮੈਸੇजेस ਟੈਕਸਟ ਮੈਸੇਜ ਕਮਿਸ਼ਨਰ ਸਾਹਿਬ ਦੇ ਐਸ்சி ਸਾਹਿਬ ਦੇ ਐਕਸ਼ਨ ਸਾਹਿਬ ਦੇ ਜੇਈ ਐਸਡੀਓ ਐ ਜੇ ਸਾਡੇ ਕੋਲ ਦੇਣ ਲਈ ਪੈਸਾ ਨਹੀਂ ਹੈਗਾ ਅਫਸਰ ਠੇਕੇਦਾਰਾਂ ਨੂੰ ਇਸ ਕਰਕੇ ਅਸੀਂ ਸਟਰੀਟ ਲਾਈਟਾਂ ਠੀਕ ਨਹੀਂ ਕਰ ਸਕਦੇ ਤੁਸੀਂ ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਕਾਦੇ ਵਾਸਤੇ ਤੁਸੀਂ ਤਨਖਾਹਾਂ ਲੈ ਰਹੇ ਹੋ ਇਸ ਕਰਕੇ ਅਸੀਂ ਨੂੰ ਕਿਹਨਾਂ ਵੀ ਕਾਰਪੋਰੇਸ਼ਨ ਨੂੰ ਤਾਲਾ ਲਾਇਆ ਜਾਵੇ ਤੁਸੀਂ ਲੋਕਾਂ ਦਾ ਜਿਹੜਾ ਟੈਕਸ ਇਕੱਠਾ ਕਰਦੇ ਹੋ ਪ੍ਰੋਪਰਟੀ ਟੈਕਸ ਇਕੱਠਾ ਕਰਦੇ ਹੋ ਤੁਸੀਂ ਵਾਟਰ ਸੀਵਰੇਜ ਦੇ ਬਿੱਲ ਲੈਂਦੇ ਹੋ ਕਾਦੇ ਵਾਸਤੇ ਲੈਂਦੇ ਹੋ ਉਹ ਕਿਸੇ ਦਾ ਇੱਕ ਦਿਨ ਨਾ ਪੜਿਆ ਜਾਵੇ ਤੁਸੀਂ ਉਹਨੂੰ ਤਾਲਾ ਲਾਣਾ ਆਏ ਹੋ ਜਾਂ ਉਹਦਾ ਕਨੈਕਸ਼ਨ ਕੱਟਣ ਆ ਜਾਂਦੇ ਹੋ ਜੇ ਤੁਸੀਂ ਅਸੀਂ ਫ੍ਰੀ ਦੀ ਤਨਖਾਹਾਂ ਨਹੀਂ ਦਵਾਂਗੇ ਇਸ ਕਰਕੇ ਅਸੀਂ ਕਾਰਪੋਰੇਸ਼ਨ ਦਾ ਤਾਲਾ ਲਾਵਾਂਗੇ ਨਾ ਤੇ ਜਾਂ ਤੇ ਕ